ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਗਾਰਡਨ 'ਚ ਨਿਊ ਨਿਊ ਮਹਿਮਾਨ ਆਏ ਆ, ਨੰਨੇ ਮੁੰਨੇ। ਬਿੱਲੀ ਨੇ ਤਿੰਨ ਬੱਚੇ ਦਿੱਤੇ ਆ, ਦੇਖੋ ਤਿੰਨ। ਬੜੇ ਸੋਹਣੇ ਸੋਹਣੇ ਆ, ਦੋ ਡੱਬ ਖੜੱਬੇ ਜੇ ਤੇ ਇੱਕ ਥੋੜਾ ਜਿਹਾ ਕਾਲਾ ਆ। ਤੇ ਦੋ ਤਿੰਨ ਦਿਨ ਹੋ ਗਏ ਇਹ ਇੱਥੇ ਹੀ ਬੈਠੀ ਆ, ਇਹਨਾਂ ਨੂੰ ਨਾ ਛੱਡ ਕੇ ਨਹੀਂ ਜਾਂਦੀ ਕਿਤੇ ਵੀ। ਮਾੜਾ ਜਿਹਾ ਆਸੇ ਪਾਸੇ ਹੁੰਦੀ ਹੈ ਨਾ ਤੇ ਇਹ ਨਾ ਰੋਣ ਲੱਗ ਜਾਂਦੇ ਆ, ਚੂੰ ਚੂੰ ਕਰੀ ਜਾਂਦੇ ਕਰੀ ਜਾਂਦੇ। ਇਹ ਮਾੜਾ ਜਿਹਾ ਵੀ ਪਾਸੇ ਹੋਵੇ ਨਾ, ਫਿਰ ਉਸੇ ਵੇਲੇ ਨੇੜੇ ਆ ਜਾਂਦੀ ਇਹਨਾਂ ਦੇ ਜਦੋਂ ਰੋਂਦੇ ਆ। ਤੇ ਹੁਣ ਤਾਂ ਮੈਨੂੰ ਥੋੜਾ ਜਿਹਾ ਨੇੜੇ ਆਉਣ ਲੱਗ ਪਈ ਤੇ ਆ ਵੇਖੋ ਦੁੱਧੂ ਪੀਂਦੇ ਉਹਦਾ। ਕਿੰਨੇ ਸੋਹਣੇ ਆ ਨਾ। ਤੇ ਡਰਾਉਂਦੀ ਮੈਨੂੰ ਨਾ, ਇਹ ਡਰਾਉਂਦੀ ਆ ਵੀ ਜਦੋਂ ਮੈਂ ਇਹਦੇ ਕੋਲ ਜਾਂਦੀ ਆ ਨਾ, ਜਦੋਂ ਕਿ ਪਾਣੀ ਦਿੰਦੀ ਆ ਜਾਂ ਇਸ ਤਰ੍ਹਾਂ ਵੀ ਮਿਆਊਂ ਕਰਦੀ ਆ ਕਿ ਤੂੰ ਮੇਰੇ ਬੱਚਿਆਂ ਦੇ ਕੋਲ ਨਾ ਆ, ਮੇਰੇ ਨਿਆਣੇ ਇਹਨਾਂ ਨੂੰ ਡਰਾ ਨਾ। ਤੇ ਦੇਖੀ ਕਿੰਨੇ ਸੋਹਣੇ ਲੱਗੇ ਪਏ ਦਬਾ ਦਬ। ਤੇ ਦੇਖ ਲਓ ਸਬਰ ਹੀ ਆ ਨਾ ਇੱਕ ਮਾਂ ਦਾ, ਹੈ ਨਾ, ਕਿ ਆਪ ਭੁੱਖੀ ਪਿਆਸੀ ਬੈਠੀ ਇੱਥੇ ਤਿੰਨ ਦਿਨ ਹੋ ਗਏ ਆ। ਜੇ ਅਸੀਂ ਇਹਨੂੰ ਕੁਛ ਦੇ ਦਿੰਦੇ ਆ ਤੇ ਵੈਸੇ ਤੈਨੂੰ ਅੱਜ ਦੁੱਧ ਰੋਟੀ ਪਾਈ ਆ ਤੇ ਦਿੰਦੇ ਆ ਅਸੀਂ, ਇਹਦੀ ਮੁੱਕਣ ਨਹੀਂ ਦਿੰਦੇ। ਤੇ ਪਰ ਫਿਰ ਵੀ ਵੇਖ ਲਓ ਇੱਕ ਮਾਂ ਦਾ ਸਬਰ ਹੀ ਆ, ਜੇ ਅਸੀਂ ਨਾ ਇਹਨੂੰ ਦਈਏ ਤੇ ਇਹਨਾਂ ਵਾਸਤੇ ਦੇਖ ਲਓ, ਇਹਨਾਂ ਦੀ ਰਾਖੀ ਵਾਸਤੇ ਇਹ ਇੱਥੇ ਹੀ ਬੈਠੀ ਆ, ਗਰਮੀ ਵੀ ਨਹੀਂ ਵੇਖਦੀ ਪਈ ਤੇ ਕੋਈ ਇਹਨੂੰ ਭੁੱਖ ਪਿਆਸ ਦੀ ਵੀ ਹੈ ਨਹੀਂ, ਬਸ ਇੱਥੇ ਹੀ ਸੌਂਦੀ ਆ ਤੇ ਇੱਥੇ ਹੀ ਬੈਠੀ ਰਹਿੰਦੀ ਆ। ਰਾਤ ਨੂੰ ਭਾਵੇਂ ਕਿਤੇ ਇੱਧਰ ਉੱਧਰ ਹੁੰਦੀ ਹੋਵੇ, ਪਰ ਇਹਨਾਂ ਦੇ ਨਾਲ ਹੀ ਆ। ਦੇਖੋ ਹਨਾ ਕਿੰਨਾ ਪਿਆਰਾ ਨੇਚਰ ਪਰਮਾਤਮਾ ਨੇ ਦਿੱਤਾ ਆ। ਮਾਂ ਨੂੰ ਆਪਣੇ ਬੱਚਿਆਂ ਦੀ ਜ਼ਿਆਦਾ ਕੇਅਰ ਹੁੰਦੀ ਹੈ ਨਾ। ਦੇਖੋ ਕਿੰਨੇ ਪਿਆਰੇ ਆ, ਨਿੱਕੇ ਨਿੱਕੇ ਲੱਲੂ ਜੇ, ਕਿੰਨੇ ਪਿਆਰੇ ਲੱਗਦੇ ਆ ਨਾ। ਹਾਂ ਨੰਨੂ, ਹਾਂਜੀ, ਹਾਂ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਪੁੱਤ, ਤੇਰੇ ਬੱਚਿਆਂ ਨੂੰ ਕੁਛ ਨਹੀਂ ਕਹਿੰਦੀ ਮੈਂ, ਕੁਛ ਨਹੀਂ ਕਹਿੰਦੀ। ਨੰਨੇ ਮੁੰਨੇ ਇੱਥੇ ਹੀ ਖੇਡਣੇ ਇਹਨਾਂ ਨੇ, ਮੈਥੋਂ ਮੁੜ ਕੇ ਕੁੱਟ ਖਾਇਆ ਕਰਨੀ ਇਹਨਾਂ ਨੇ, ਗਮਲੇ ਤੋੜਿਆ ਕਰਨੇ ਨਾ ਜਦੋਂ। ਹੁਣ ਨਹੀਂ ਵੇਖਦੇ ਇੱਧਰ ਉੱਧਰ। ਤੇ ਹੁਣ ਮੈਂ ਗਮਲਿਆਂ 'ਚ ਪਾਣੀ ਪਾਉਣਾ ਹੁੰਦਾ ਵਾ ਤੇ ਇਹ ਮੈਨੂੰ ਮੈਨੂੰ ਕਹੀ ਜਾਊਗੀ ਤੂੰ ਮੇਰੇ ਬੱਚਿਆਂ ਦੇ ਨੇੜੇ ਨਾ ਆ, ਬਸ ਪਾਸੇ ਹੋ ਜਾ। ਇੱਕ ਮਾਂ ਦੀ ਗੋਦ ਗੋਦ ਦਾ ਵੇਖ ਲਓ ਕਿੰਨਾ ਆਸਰਾ ਹੁੰਦਾ ਆ, ਬੱਚੇ ਨੂੰ ਕੋਈ ਪਰਵਾਹ ਨਹੀਂ ਹੁੰਦੀ, ਕੋਈ ਜਿੱਥੇ ਮਰਜ਼ੀ ਹੋਵੇ, ਮਾਂ ਦੇ ਕੋਲ ਆ, ਮਾਂ ਦੇ ਕੋਲ ਆ, ਪਿਓ ਦੇ ਕੋਲ ਆ, ਤਾਂ ਬੱਚੇ ਨੂੰ ਕੋਈ ਪਰਵਾਹ ਨਹੀਂ ਹੁੰਦੀ ਹੈ ਨਾ, ਨਾ ਦੁਨੀਆ ਦੀ, ਨਾ ਕਿਸੇ ਦੁਸ਼ਮਣ ਦੀ। ਬਹੁਤੇ ਹੀ ਪਿਆਰੇ ਆ। ਮੇਰਾ ਦਿਲ ਤਾਂ ਕਰਦਾ ਨਹੀਂ ਹੁੰਦਾ ਵੀ ਇੱਥੇ ਬਿੱਲੀ ਆਵੇ, ਕਿਉਂਕਿ ਮੇਰਾ ਇੱਕ ਸੁਪਨਾ ਹੈਗਾ ਕਿ ਮੇਰੇ ਗਾਰਡਨ 'ਚ ਪੰਛੀ ਆਲ੍ਹਣੇ ਪਾਉਣ, ਪਰ ਜਦੋਂ ਮੈਂ ਇਹਨਾਂ ਨੂੰ ਵੇਖਦੀ ਹਾਂ ਨਾ, ਫਿਰ ਮੇਰਾ ਫਿਰ ਦਿਲ ਫੇਰ ਪਸੀਜ ਜਾਂਦਾ।
ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਤੂੰ, ਧੰਨ ਤੇਰੀ ਕੁਦਰਤ, ਸਭ ਤੇਰੀ ਕੁਦਰਤ, ਤੂੰ ਕਾਦਰ ਕਰਤਾ ਪਾਕੀ ਨਾਈ ਪਾਕ। ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ। ਓਕੇ ਫਰੈਂਡਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thanks for watching.